ਖੜੇ ਆ ਲੌਂਗੋਵਾਲ ਮੰਡੀ ਦੇ ਵਿੱਚ ਤੇ ਬਾਈ ਕੋਲੇ ਪੰਜਾਬੀ ਬੰਦਾ ਉਹਦੇ ਕੋਲ ਕੁਲਚਾ ਖਾਣ ਆਏ ਸੀ ਕੁਲਚਾ ਉਹਦਾ ਵਧੀਆ ਦੇਖੋ ਤੇ ਉਧਰ ਪ੍ਰਵਾਸੀ ਬੰਦਾ ਹੈ ਤੇ ਇੱਧਰ ਪੰਜਾਬੀ ਬੰਦਾ ਹੈ। ਦੇਖੋ ਪੰਜਾਬੀ ਦੇ ਪੂਰੀ ਰੌਣਕ ਲੱਗੀ ਹੈ ਲੋਕਾਂ ਨੂੰ ਹੁਣ ਪਤਾ ਲੱਗ ਗਿਆ। ਐਵੇਂ ਤੁਸੀਂ ਪੰਜਾਬੀਆਂ ਦਾ ਸਾਥ ਦਿਆ ਕਰੋ। ਬਾਈ ਜੀ ਕੁਲਚਾ ਖਾਧਾ ਕਿਹੋ ਜਿਹਾ ਲੱਗਿਆ?
ਬਾਈ ਜੀ ਕੁਲਚਾ ਇੱਕ ਨੰਬਰ ਆ, ਪੂਰਾ ਸਵਾਦ ਤੇ ਸਫਾਈ ਦਾ ਕੰਮ ਆ। ਇੱਕ ਵਾਰੀ ਬਾਈ ਨੂੰ ਆ ਕੇ ਜ਼ਰੂਰ ਮਿਲੋ।
ਬਾਈ ਤੁਸੀਂ ਕੁਲਚਾ ਖਾਧਾ ਜੀ ਕਿਵੇਂ ਲੱਗਿਆ ਤੁਹਾਨੂੰ?
ਬਾਈ ਬਹੁਤ
ਬਹੁਤ ਵਧੀਆ ਜੀ। ਤੇ ਆ ਬਾਈ ਪਿੰਡ ਦਾ ਸਭ ਦਾ ਕਿਹੜਾ ਹੈਗਾ?
ਮੰਡੇਰ ਕਲਾਂ ਜੀ।
ਕਿਹੜੀ ਮੰਡੇਰ?
ਆਹ ਲੌਂਗੋਵਾਲ ਦੇ ਨਾਲ ਹੀ ਹੈ ਜੀ।
ਲੌਂਗੋਵਾਲ ਦੇ ਨਾਲ ਮੰਡੇਰ ਹੈ। ਤੇ ਇਸ ਤੋਂ ਬਾਅਦ ਅੱਜ ਆਪਾਂ ਖੜੇ ਆ ਲੌਂਗੋਵਾਲ ਮੰਡੀ ਦੇ ਉੱਤੇ ਜੀ 13 ਤਰੀਕ ਨੂੰ। ਤੇ ਬਾਕੀ ਤੂੰ ਰੇਹੜੀ ਕਿੱਥੇ ਲਾਉਣਾ ਆਪਣੀ?
ਘੰਟ ਲਾਉਣਾ ਜੀ ਮੰਡੇਰ ਕਲਾਂ ਅੱਡੇ 'ਚ।
ਮੰਡੇਰ ਕਲਾਂ ਅੱਡੇ ਦੇ ਉੱਪਰ ਬਾਈ ਰੇਹੜੀ ਲਾਉਂਦਾ ਹੈ। ਬਾਈ ਕੋਲੇ ਜ਼ਰੂਰ ਇੱਕ ਵਾਰ ਖਾ ਕੇ ਆਓ। ਜੇ ਬਾਈ ਕਹਿੰਦਾ ਨਹੀਂ ਪਸੰਦ ਆਊਗਾ ਤਾਂ ਪੈਸਾ ਨਾ ਦਿਓ। ਠੀਕ ਹੈ ਜੀ ਇੱਧਰ ਦੱਸ ਦੇ ਬਈ ਆਪਦਾ ਐਡਰੈਸ ਬੋਲ ਦੇ ਕਿੱਥੇ ਲਾਉਣਾ ਰੇਹੜੀ?
ਫੋਨ ਨੰਬਰ ਵੀ।
ਮੰਡੇਰ ਕਲਾਂ ਬੱਸ ਸਟੈਂਡ ਦੇ ਉੱਪਰ ਵੀਰੇ ਗੁਰਦੁਆਰੇ ਦੇ ਸਾਹਮਣੇ।
ਕਿੰਨੇ ਤੋਂ ਕਿੰਨੇ ਲਾਉਣੇ ਹੋ
11 ਤੋਂ ਸ਼ਾਮ ਦੇ 7:30 ਵਜੇ ਤੱਕ ਜੀ।
ਠੀਕ ਹੈ ਜੀ ਥੈਂਕ ਯੂ.